ਸਤਿ ਸ਼੍ਰੀ ਅਕਾਲ ਜੀ ਕਿਉਂਕਿ ਮੁੱਦਾ ਬਹੁਤ ਗੰਭੀਰ ਹੈ ਸਾਡੇ ਬੱਚਿਆਂ ਨਾਲ ਜੁੜਿਆ ਹੋਇਆ ਹੈ ਤਾਂ ਮੈਨੂੰ ਰੁਬਰੂ ਰੂ ਹੋਣਾ ਪੈ ਰਿਹਾ ਹੈ ਸੁਣਿਆ ਹੈ ਕੱਲ ਸਾਡੇ ਸਿੱਖਿਆ ਮੰਤਰੀ ਹਰਜੋਤ ਬੈਂਸ ਜੀ ਸਾਡੇ ਹਲਕੀ ਮਜੀਠੇ ਦੇ ਅਬਦਾਲ ਪਿੰਡ 'ਚ ਇੱਕ ਨੀਂਹ ਪੱਥਰ ਰੱਖਣ ਆ ਰਹੇ ਨੇ ਨੀਂਹ ਪੱਥਰ ਇਹ ਜੇ ਸਕੂਲ ਦਾ ਜਿਹੜੇ ਕਾਫੀ ਸਾਲਾਂ ਤੋਂ ਚੱਲਿਆ ਜਾ ਰਿਹਾ ਹੈ ਪਿਛਲੀ ਸਰਕਾਰਾਂ ਨੇ ਇਹ ਸਕੂਲ ਸ਼ੁਰੂ ਕੀਤਾ ਸੀਗਾ ਇਨੂੰ ਫੇਰ ਤੋਂ ਕਿਵੇਂ ਸ਼ੁਰੂ ਕਰ ਰਹੇ ਨੇ ਇਹ ਮੈਨੂੰ ਪਤਾ ਨਹੀਂ ਬਟ ਐਜ਼ ਐਨ ਐਮ ਐਲ ਏ ਵਿਜੀਤਾ ਹਲਕਾ ਸਭ ਤੋਂ ਜ਼ਿਆਦਾ ਇੱਕ ਮਾਂ ਹੋਣ ਦੇ ਨਾਤੇ ਮੈਂ ਸਰਕਾਰ ਨੂੰ ਇਹੀ ਰਿਕੁਐਸਟ ਕਰ ਸਕਦੀ ਹਾਂ ਕਿ ਇਹ ਫਜ਼ੂਲ ਖਰਚੀ ਕਰਨ ਦੀ ਜਗ੍ਹਾ ਜੇ ਤੁਸੀਂ ਮੇਤੋਂ ਜਾਂ ਮਜੀਠੇ ਦੇ ਲੋਕਾਂ ਤੋਂ ਇਹ ਪੁੱਛਦੇ ਕਿ ਇਹ ਪੈਸੇ ਕਿਵੇਂ ਵਰਤੇ ਜਾ ਸਕਦੇ ਹਨ ਕਿੱਥੇ ਲਾ ਸਕਦੇ ਆ ਜਿੱਥੇ ਲੋਕਾਂ ਦਾ ਭਲਾ ਹੋਏ ਤਾਂ ਬਹੁਤ ਅੱਛਾ ਹੁੰਦਾ ਕਿਉਂਕਿ ਜੇ ਅਸੀਂ ਬੱਚਿਆਂ ਨੂੰ ਵਰਦੀਆਂ ਦਿੰਦੇ ਕਿਤਾਬਾਂ ਦਿੰਦੇ ਹੋਰ ਸਕੂਲਾਂ 'ਚ ਨਵੀਂ ਸਟਰੀਮ ਸ਼ੁਰੂ ਕਰਦੇ ਤਾਂ ਬੱਚਿਆਂ ਦਾ ਬਹੁਤ ਭਲਾ ਹੋਣਾ ਸੀਗਾ 20 ਸਾਲ ਹੋ ਗਏ ਆ ਸਾਡੇ ਪਰਿਵਾਰ ਨੂੰ ਇਸ ਹਲਕੇ ਦੀ ਸੇਵਾ ਕਰਦੇ ਇੱਕ ਵਾਰੀ ਜੇ ਤੁਸੀਂ ਸਾਨੂੰ ਪੁੱਛਦੇ ਜਾਂ ਲੋਕਾਂ ਨੂੰ ਪੁੱਛਦੇ ਉਹ ਤੁਹਾਨੂੰ ਕਾਫੀ ਕੁਝ ਦੱਸ ਸਕਦੇ ਸੀਗੇ ਬੱਚ ਲੋ ਕੋਈ ਨਾ ਐਜ਼ ਅ ਮਦਰ ਮੈਂ ਵੀ ਇੱਕ ਮਾਂ ਐ ਮੇਰੇ ਵੀ ਬੱਚੇ ਐ ਹਰ ਮਾਂ ਦੀ ਇਹੀ ਖਵਾਇਸ਼ ਹੁੰਦੀ ਐ ਕਿ ਉਹਦੇ ਬੱਚੇ ਚੰਗੀ ਤਰ੍ਹਾਂ ਪੜ੍ਹ ਲਿਖ ਸਕਣ ਮੇਂ ਜੀਠੇ ਦੀ ਮਾਵਾਂ ਦੀ ਵੀ ਇਹੀ ਖਵਾਇਸ਼ ਐ ਕਿ ਸਾਡੇ ਬੱਚੇ ਵਧੀਆ ਵਧੀਆ ਸਿੱਖਿਆ ਪ੍ਰਾਪਤ ਕਰਨ ਤੁਹਾਡੀ ਸਰਕਾਰ ਨੂੰ ਇਹੀ ਬੇਨਤੀ ਐ ਕਿ ਤੁਸੀਂ ਵਧੀਆ ਸਕੂਲ ਵਧੀ ਇਹੀ ਪੈਸੇ ਕਿਤੇ ਕਿਤੇ ਵਧੀਆ ਥਾਂ ਲਗਾਓ ਜਿੱਥੇ ਕਮਾਨ ਬੱਚਿਆਂ ਦੇ ਉਹੀ ਪੈਸੇ ਉਹ ਸਕੂਲ ਚਲਾਣ ਦੀ ਜਗ੍ਹਾ ਜਿੱਥੇ ਲੋੜ ਹੈ ਉੱਥੇ ਲਾਓ ਇਹਹੀ ਬੇਨਤੀ ਲੈ ਕੇ ਮੈਂ ਤੁਹਾਡੇ ਕੋਲ ਆਈ ਹਾਂ ਬਹੁਤ ਬਹੁਤ ਧੰਨਵਾਦ ਸੱਚੀ ਕਾਜ